ਪੁਲਿਸ ਨੇ ਚਾਈਨਾ ਡੋਰ ਵਿਰੁੱਧ ਵਿੱਢੀ ਮੁਹਿੰਮ ਤਹਿਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਸੋ ਉਸ ਦੇ ਕਬਜ਼ੇ ਦੇ ਵਿੱਚੋਂ 10 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਨੇ ਤੇ ਇਸ ਨੌਜਵਾਨ ਨੇ ਇੱਕ ਆਨਲਾਈਨ ਗੇਮ ਵਿੱਚ ਪੈਸੇ ਹਾਰ ਦਿੱਤੇ ਨੇ ਤੇ ਮਾਂ ਦੇ ਗਹਿਣੇ ਦੀ ਗਿਰਵੀ ਰੱਖੇ ਹੋਏ ਨੇ, ਤਾਂ ਹੁਣ ਕਰਜ਼ਾ ਚੁਕਾਉਣ ਦੇ ਲਈ ਇਸਨੇ ਚਾਈਨਾ ਡੋਰ ਵੇਚਣੀ ਸ਼ੁਰੂ ਕਰ ਦਿੱਤੀ ਹੈ। ਸੋ ਦੱਸਦੇ ਕਿ ਦੋਸ਼ੀ ਦੀ ਪਛਾਣ ਨਿਖਿਲ ਨੰਦਾ ਨਈ ਆਬਾਦੀ ਵਜੋਂ ਹੋਈ ਹੈ। ਉਸ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਨੈਟਵਰਕ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਚਾਈਨਾ ਡੋਰ ਕਿੱਥੋਂ ਲੈ ਕੇ ਆਇਆ ਸੀ ਤੇ ਇਸ ਨੂੰ ਸਪਲਾਈ ਕਿਸ ਨੂੰ ਕਰਦਾ ਸੀ।
ਚਾਈਨਾ ਡੋਰ ਸੰਬੰਧੀ ਪੰਜਾਬ ਸਰਕਾਰ ਜਿਹੜੀ ਹੈ ਪਹਿਲਾਂ ਹੀ ਬਹੁਤ ਸਖਤ ਹੈ, ਸਖਤ ਹਦਾਇਤਾਂ ਕੀਤੀਆਂ ਹੋਈਆਂ ਚਾਈਨਾ ਡੋਰ ਦੇ ਸੰਬੰਧ ਵਿੱਚ, ਜਿਸ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਖੰਨਾ ਦੀ ਯੋਗ ਅਗਵਾਈ ਤੇ ਡੀਐਸਪੀ ਸਾਹਿਬ ਖੰਨਾ ਦੀ ਯੋਗ ਅਗਵਾਈ ਹੇਠ ਕੱਲ੍ਹ ਸਿਟੀ ਖੰਨਾ ਪੁਲਿਸ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਤੇ ਨਾਲ ਟੈਕਨੀਕਲ ਸੈੱਲ ਦੀ ਮਦਦ ਨਾਲ ਨਵੀਂ ਆਬਾਦੀ ਵਿੱਚ ਰੇਡ ਕਰਕੇ 10 ਚਾਈਨਾ ਡੋਰ ਦੇ ਜਿਹੜੇ ਗੱਟੂ ਫੜੇ ਆ ਤੇ ਨਾਲ ਨਿਖਿਲ ਨੰਦਾ ਨਾਮ ਲੜਕਾ ਜਿਹੜਾ ਉਹਨੂੰ ਅਰੈਸਟ ਕੀਤਾ ਗਿਆ ਜੀ।
ਤੇ ਕਿਸ ਤਰ੍ਹਾਂ ਦੀ ਹੁਣ ਤੱਕ ਸਾਹਮਣੇ ਇਹ ਜਾਂਚ ਦੇ ਵਿੱਚ ਕਿ ਕਿੱਥੋਂ ਲੈ ਕੇ ਆਇਆ ਸੀਗਾ ਇਹ, ਕਿਵੇਂ ਲੈ ਕੇ ਆਇਆ?
ਇਹ ਬੰਦਾ ਜਿਹੜਾ ਇਹ ਦੱਸ ਰਿਹਾ ਵੀ ਮੈਂ ਗੇਮ ਖੇਡਦਾ ਸੀ ਪਹਿਲਾਂ ਕੋਈ, ਜਿਹਦੇ ਵਿੱਚੋਂ ਇਹ ਪੈਸੇ ਪੂਸੇ ਹਾਰ ਗਿਆ। ਉਹ ਇਹਦਾ ਹੁਣ ਮੇਨ ਮੋਟਿਵ ਆ ਵੀ ਉਹ ਪੈਸੇ ਮੇਰੇ ਪੂਰੇ ਹੋ ਜਾਣ, ਇਹਨੂੰ ਮਤਲਬ ਇਹਨੂੰ ਵੇਚ ਕੇ ਤੇ ਮੈਂ ਕੋਈ ਇਹਦਾ ਆਪਣੇ ਕਮਾ ਸਕਾਂ ਪੈਸੇ ਵਿੱਚੋਂ, ਜਿਹੜੀ ਗੇਮ 'ਚ ਪੈਸੇ ਹਾਰੇ ਹੋਏ ਨੇ।
ਤੇ ਕਿੱਥੋਂ ਲੈ ਕੇ ਆਏ ਸੀ ਡੋਰ ਜੀ ਇਹ?
ਇਹ ਲੁਧਿਆਣਾ ਤੋਂ ਲੈ ਕੇ ਆਏ ਜੀ।
ਐਸਐਚਓ ਸਾਹਿਬ, ਜਿਸ ਤਰ੍ਹਾਂ ਕਿ ਬਸੰਤ ਪੰਚਮੀ ਜੋਰਾਂ ਤੇ ਆ, ਕਿ ਚਾਈਨਾ ਡੋਰ ਨੂੰ ਲੈ ਕੇ ਅੱਗੇ ਕਿੰਨੀ ਕੁ ਜਿਹੜੀ ਸਖਤਾਈ ਕੀਤੀ ਜਾਊਗੀ? ਕੋਈ ਮਾਪੇ ਜਿਹੜੇ ਆ ਉਹ ਵੀ ਵਿੱਚ ਇਨਵੋਲਵ ਹੋ ਜਾਂਦੇ ਨੇ ਕਈ ਵਾਰ।
ਅਸੀਂ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਸਖਤ ਮਤਲਬ ਹਦਾਇਤਾਂ ਕਰਨ ਕਿ ਇਹ ਜਿਹੜੀ ਚਾਈਨਾ ਡੋਰ ਆ, ਇਹਦੇ ਨਾਲ ਪਸ਼ੂ ਪੰਛੀਆਂ ਨੂੰ ਵੀ, ਇਨਸਾਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜਾ ਆ ਨੁਕਸਾਨ ਹੋ ਰਿਹਾ। ਜਦੋਂ ਵੀ ਇਹ ਕਿਸੇ ਦੇ ਮਤਲਬ ਕੋਈ ਮੋਟਰਸਾਈਕਲ 'ਤੇ ਜਾਂਦਾ ਜਾਂ ਕਿਤੇ ਵੀ ਕੋਈ ਸਾਈਕਲ 'ਤੇ ਜਾਂਦਾ ਜਾਂ ਕੋਈ ਪੈਦਲ ਜਾ ਰਿਹਾ, ਅਗਰ ਕਿਸੇ ਦੇ ਵੀ ਕਿਸੇ ਵੀ ਅੰਗ ਦੇ ਉੱਤੇ ਫਿਰ ਜਾਂਦੀ ਹੈ ਤਾਂ ਉਹਨੂੰ ਡੈਮੇਜ ਕਰ ਦਿੰਦੀ ਹੈ ਪੂਰੇ ਜ਼ੋਰ ਸ਼ੋਰ ਨਾਲ ਅਤੇ ਨੁਕਸਾਨ ਮਤਲਬ ਬਹੁਤ ਜ਼ਿਆਦਾ ਹੁੰਦਾ, ਜਿਹਦੇ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ।
ਤੇ ਆਉਣ ਵਾਲੇ ਦਿਨਾਂ 'ਚ ਕੋਈ ਘਰਾਂ ਦੀ ਛੱਤਾਂ ਤੇ ਰੇਡ ਵਗੈਰਾ ਦਾ ਕੋਈ ਇੱਦਾਂ ਦੀ ਪਲਾਨਿੰਗ ਹੈ ਜੀ?
ਹਾਂਜੀ, ਸਾਡੇ ਅਫਸਰਾਂ ਦੀ ਦਿਸ਼ਾ ਨਿਰਦੇਸ਼ ਹੇਠ ਆਉਣ ਵਾਲੇ ਸਮੇਂ ਦੇ ਵਿੱਚ ਡਰੋਨ ਵੀ ਉਡਾਏ ਜਾਣਗੇ ਸ਼ਹਿਰ ਦੇ ਵਿੱਚ। ਅਗਰ ਕਿਸੇ ਛੱਤ ਦੇ ਉੱਤੇ ਕਿਸੇ ਦਾ ਮਾਂ-ਬਾਪ ਆਪਣੇ ਬੱਚਿਆਂ ਦੇ ਨਾਲ ਚਾਈਨਾ ਡੋਰ ਨਾਲ ਇੰਜੋਏ ਕਰਦਾ ਹੋਇਆ ਤਾਂ ਉਹਨਾਂ ਦੇ ਖਿਲਾਫ ਵੀ ਆਪਾਂ ਸਖਤ ਐਕਸ਼ਨ ਲਵਾਂਗੇ।